ਦੇਖੋ, ਗੱਠਜੋੜ ਹੋਣਾ ਨਾ ਹੋਣਾ ਮੇਰੇ ਵੱਸ ਦੀ ਗੱਲ ਨਹੀਂ, ਛੋਟਾ ਮੂੰਹ ਵੱਡੀ ਗੱਲ ਹੈ।
ਪਿੱਛੇ ਜੀ ਕਹਿੰਦੇ ਸੀ।
ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ, ਅਸੀਂ ਉਸ ਤੇ ਚੱਲਦੇ ਹਾਂ। ਔਰ ਗੱਠਜੋੜ ਉੱਪਰ ਹੋਣਾ, ਉੱਪਰ ਜੇ ਗੱਠਜੋੜ ਹੋ ਗਿਆ, ਸਾਨੂੰ ਆਦੇਸ਼ ਆਣਾ, ਅਸੀਂ ਉਹ ਢੋਲ ਵਜਾਣਾ। ਪਾਰਟੀ ਦਾ ਬੰਦਾ ਆ, ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ, ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ। ਨਿੱਜੀ ਵਿਚਾਰ ਉੱਥੇ ਹੁੰਦਾ ਜਿਹੜਾ ਬੰਦਾ ਇੰਡੀਪੈਂਡੈਂਟ ਹੋਵੇ। ਮੇਰਾ ਪਾਰਟੀ ਦੇ ਨਾਲ ਵਿਚਾਰ ਹੈ। ਅੱਜ ਤੱਕ ਪਾਰਟੀ ਦਾ ਆਦੇਸ਼ ਹੈ ਵੀ ਇਕੱਲੇ ਇਲੈਕਸ਼ਨ ਲੜਾਂਗੇ। ਪਾਰਟੀ ਦਾ ਆਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਸੀ ਸਾਨੂੰ ਕੋਈ। ਪਰ ਇੱਕ ਗੱਲ ਜ਼ਰੂਰ ਹੈ, ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆ ਹੈ ਕਿ ਇਕੱਠੇ ਹੋ ਜਾਣ ਤਾਂ ਸਰਕਾਰ ਬਣ ਜਾਊਗੀ। ਪਿੰਡ ਪਿੰਡ, ਗਲੀ ਗਲੀ ਮੁਹੱਲੇ ਵਾਲੇ।
ਪਿੱਛੇ ਜੀ ਕਹਿੰਦੇ ਸੀ।
ਦੇਖੋ, ਗੱਠਜੋੜ ਹੋਣਾ ਨਾ ਹੋਣਾ ਮੇਰੇ ਵੱਸ ਦੀ ਗੱਲ ਨਹੀਂ, ਛੋਟਾ ਮੂੰਹ ਵੱਡੀ ਗੱਲ ਹੈ। ਅਸੀਂ ਤਾਂ ਜੋ ਪਾਰਟੀ ਨੇ ਆਦੇਸ਼ ਦਿੰਦਾ, ਅਸੀਂ ਉਸ ਤੇ ਚੱਲਦੇ ਹਾਂ। ਔਰ ਗੱਠਜੋੜ ਉੱਪਰ ਹੋਣਾ, ਉੱਪਰ ਜੇ ਗੱਠਜੋੜ ਹੋ ਗਿਆ, ਸਾਨੂੰ ਆਦੇਸ਼ ਆਣਾ, ਅਸੀਂ ਉਹ ਢੋਲ ਵਜਾਣਾ। ਪਾਰਟੀ ਦਾ ਬੰਦਾ ਆ, ਜਿੱਥੇ ਪਾਰਟੀ ਨਾਲ ਬੰਦਾ ਬਣ ਜਾਂਦਾ, ਉੱਥੇ ਨਿੱਜੀ ਵਿਚਾਰ ਨਹੀਂ ਹੁੰਦੇ। ਨਿੱਜੀ ਵਿਚਾਰ ਉੱਥੇ ਹੁੰਦਾ ਜਿਹੜਾ ਬੰਦਾ ਇੰਡੀਪੈਂਡੈਂਟ ਹੋਵੇ। ਮੇਰਾ ਪਾਰਟੀ ਦੇ ਨਾਲ ਵਿਚਾਰ ਹੈ। ਅੱਜ ਤੱਕ ਪਾਰਟੀ ਦਾ ਆਦੇਸ਼ ਹੈ ਵੀ ਇਕੱਲੇ ਇਲੈਕਸ਼ਨ ਲੜਾਂਗੇ। ਪਾਰਟੀ ਦਾ ਆਦੇਸ਼ ਆ ਗਿਆ ਵੀ ਇਕੱਠੇ ਹੋ ਕੇ ਲੜਨਾ ਸੀ ਸਾਨੂੰ ਕੋਈ। ਪਰ ਇੱਕ ਗੱਲ ਜ਼ਰੂਰ ਹੈ, ਆਮ ਆਵਾਮ ਦੀ ਆਵਾਜ਼ ਜਿਹੜੀ ਹੈ ਆ ਹੈ ਕਿ ਇਕੱਠੇ ਹੋ ਜਾਣ ਤਾਂ ਸਰਕਾਰ ਬਣ ਜਾਊਗੀ। ਪਿੰਡ ਪਿੰਡ, ਗਲੀ ਗਲੀ, ਮੁਹੱਲੇ।